ਦਾ ਨਾਮ ਜੀ ਲਵ ਮੈਰਾ ਜੀ ਤੇ ਅੱਜ ਕੱਲ ਤੇ ਜਿੱਦਾਂ ਦਿਨੇ ਚੜਾਉਂਦੇ ਬੱਚੇ ਗੁੱਡੀਆਂ ਵਗੈਰਾ ਤੇ ਉਹਦੇ ਅਕੋਰਡਿੰਗ ਇਹ ਰਾਤ ਨੂੰ ਅੱਜ ਕੱਲ ਜਿੱਦਾਂ ਹਵਾਵਾਂ ਘੁਰਾ ਚਲਦੀਆਂ ਨੇ ਧੁੰਦ ਵਗੈਰਾ ਹੁੰਦੀ ਥੋੜੀ ਜੀ ਤੇ ਲਾਈਟ ਕਿਦੇ ਮੰਗਦੇ ਨੇ ਕਿ ਜਿੱਦਾਂ ਕੋਈ ਜਿੱਦਾਂ ਮੰਗਦੇ ਪਹਿਲੇ ਮੰਗਦੇ ਵੀ ਵਾਈਟ ਕਲਰ ਦੀ ਹੋਵੇ ਗੁੱਡੀ ਪਰ ਅਸੀਂ ਇੱਕ ਨਵਾਂ ਟ੍ਰੈਂਡ ਸ਼ੁਰੂ ਕਰਤਾ ਕਿ ਉਹਨਾਂ ਨੂੰ ਲਾਈਟ ਲਗਾ ਕੇ ਦੇਣ ਲਾਪੇ ਨਾਲ ਉਹਨੇ ਇਸੇ ਕਰਕੇ ਅਸੀਂ ਰਾਤ ਨੂੰ ਜਿੱਦਾਂ ਚੜਾਂਚ ਵੀ ਸਾਨੀ ਮਿਲ ਜੇਗੀ ਕਈ ਵਾਰ ਇਹ ਦੂਰ ਜਾ ਕੇ ਗੁੱਡੀ ਨੇ ਨੇਰ ਨਹੀਂ ਆਂਦੀ ਹੈਗੀ ਲਾਈਟ ਨਾਲ ਇਹ ਕਿ ਤੁਹਾਨੂੰ ਦੂਰ ਤੱਕ ਵੀ ਨਜ਼ਰ ਆਏਗੀ ਗੁੱਡੀ ਇਸ ਕਰਕੇ ਹੀ ਲਾਈਟ ਵਾਲਾ ਠੀਕ ਹੈ ਜੀ ਇਹਨੂੰ ਅਸੀਂ ਕਾਗਜ਼ਾਂ 'ਤੇ ਜਦੋਂ ਮਰਜ਼ੀ ਤੇ ਮਰਜ਼ੀ ਚ ਵਿਕਾ ਸਕਦੇ ਚਿਪਕ ਜਾਂਦੀ ਹੈ ਤੇ ਇਸ ਕਰਕੇ ਇਹ ਗਲੂ ਵਾਲੀ ਲਾਈਟ ਹੁੰਦੀ ਹੈ ਇਹਨਾਂ ਛੋਟੀ ਬੈਟਰੀ ਲੱਗ ਜਾਂਦੀ ਹੈ ਸਾਰਾ ਅਸੀਂ ਡੈਕੋਰਮੈਂਟ ਸਾਰਾ ਜੋੜ ਜੋੜ ਕੇ ਦਈਦਾ ਆਪਾਂ ਸਾਰੇ ਕਿ ਕਸਟਮਰ ਨੂੰ ਦਿੱਕਤ ਨਾਲ ਕੋਈ ਚੀਜ਼ ਨਹੀਂ ਹੈ ਸਿਰਫ ਜੋੜਨੀ ਤੇ ਲੜਾਣੀ ਹੈ ਬਸ ਉਹਨਾਂ ਨੇ 15-20 ਮਿੰਟ ਚੱਲ ਜਾਂਦੀ ਲਾਈਟ ਮੇਰੇ ਕਾਫਾ ਦੂਰ ਤੱਕ ਚੱਲ ਜਾਏਗੀ ਲੈ ਗੱਡੀ ਤੇ ਨਜ਼ਰ ਆਂਦੀ ਰਹੇਗੀ ਲੈੜੇ ਉਹ ਵਾਲੀ ਲਾਈਟ ਹੈ ਸ਼ਾਰਪ ਲਾਈਟ ਹੁੰਦੀ ਹੈ ਇਸ ਵਾਰੀ ਕੋਈ ਜ਼ਿਆਦਾ ਪਿਛਲੜੀ ਘੱਟ ਸੀ ਪਰ ਇਸ ਵਾਰੀ ਕੋਈ ਜ਼ਿਆਦਾ ਹੀ ਹੋ ਗਿਆ ਵਾ ਕਿ ਹਣ ਕੋਈ ਕਸਟਮਰ ਆਂ ਅਸ ਟਾਈਮ ਤੇ ਭਾਜੀ ਅਸੀਂ ਹਫ਼ਤੇ ਦੇ ਵਿੱਚ ਕਰਦੋ ਕਰ ਸਾਡੇ 30 35 ਪੀਸ ਵਿਕ ਚੁਕੇ ਆ ਹਾਂਜੀ ਹਾਂ ਨੇ ਕਸਟਮਰ ਦੇ ਬੱਚੇ ਹੀ ਡਿਮਾਂਡ ਕਰਦੇ ਵੀ ਸਾਡੇ ਕੋਲ ਸਰ ਹੁਣ ਤੇ ਕੋਈ ਆਂਦਾ ਵਾ ਕਿ ਜਿੱਦਾਂ ਨਾਮ ਨੂਮ ਦੇ ਉੱਤੇ ਸਾਡੀ ਲਾਈਟ ਬਣਾ ਕੇ ਦੋ ਵੋ ਜਿੱਦਾਂ ਨਾਮ ਲਿਖਿਆ ਹੁੰਦਾ ਹੈ ਕਿ ਹੁਣ ਅਜਕਲ ਚੱਲ ਪਿਆ ਕਿ ਨਾਮ ਦੇ ਉੱਤੇ ਲਾਈਟ ਲਿਖੀ ਲੱਗੀ ਹੋਵੇ ਸਾਡੇ ਕੀ ਜਿਹੜਾ ਨਾਮ ਵੀ ਜਗੇ ਸਾਡਾ ਉਹ ਚੀਜ਼ ਹੋ ਗਈ ਦੀ ਹੁਣ ਤੇ ਹੁਣ ਤੇ ਅਜਕਲ ਇਹ ਕਿ ਕੋਈ ਵੀ ਚੀਜ਼ ਹੋਵੇ ਉਹਨੂੰ ਲਾਈਟ ਮੰਗਦੇ ਹੀ ਮੰਗਦੇ ਕਿ ਦਾਸ ਨੂੰ ਲਾਈਟ ਜਗਾਉਣ ਵਾਸਤੇ ਨੇ ਕਿਤੇ ਹੁੰਦੀ ਚੜਾਉਣ ਵਾਸਤੇ ਇੱਕ ਡੈਕੋਰੇਸ਼ਨ ਵਾਸਤੇ ਹੁੰਦੀ ਕਿ ਨਹੀਂ ਚੜਾਣ ਦੇ ਅੰਦਰ ਕ ਕੁਛ ਨਹੀਂ ਹੈ ਜੀ ਕੁਛ ਨਹੀਂ ਹੈ ਜੀ ਇਹ ਸਾਰਾ ਕੁਛ ਸਾਰਾ ਫਿਰ ਟੇਪਿੰਗ ਕਰਕੇ ਦਿੰਨੇ ਆ ਸਾਰਾ ਕਿ ਜਦੋਂ ਬੈਟਰੀ ਖਰਾਬ ਹੋ ਵੀ ਜਾਏਗੀ ਤੁਸੀਂ ਚੇਂਜ ਆਪ ਖੁਦ ਵੀ ਕਰ ਸਕਦੇ ਹੋ ਟੇਪ ਲੱਗੀ ਹੁੰਦੀ ਉੱਤੇ ਟੇਪ ਲਾ ਦੋਗੇ ਉਹ ਫਿਰ ਬੈਟਰੀ ਤੁਹਾਡੀ ਲੱਗ ਜਾਏਗੀ ਨਵੀਂ 20 25 ਮਿੰਟ ਕੱਢ ਦਿਆਂ ਦੀ ਜੀ ਇੱਕ ਬੈਟਰੀ ਨਾਲ ਮੈਨੇ ਕਾਫਾ ਦੂਰ ਤੱਕ ਚੱਲ ਜਾਏਗੀ ਇਹ ਕਿ ਦੂਰ ਤੱਕ ਜਾਏਗੀ ਪਰ ਨੈਟ 19 ਜਿਆਦਾ ਕਲੀਅਰ ਨਜ਼ਰ ਆਏਗੇ ਤੁਹਾਨੂੰ ਇਹ ਲਾਈਟ ਉਹ ਵਾਲੀ ਹੁੰਦੀ ਸ਼ਾਰਪ ਨਹੀਂ ਲਾਈਟ ਹੁੰਦੀਆਂ ਨਹੀਂ ਮੇਰਾ ਨਾਮ ਹੈ ਗਮਨ ਲਾਲ ਟੀ ਜਗਨ ਵਾਲੀ ਗੁੱਡੀ ਚ ਪਹਿਲਾਂ ਤੇ ਅਸੀਂ ਪਲੇਨ ਗੁੱਡਾ ਤਿਆਰ ਕਰਦੇ ਆ ਸਪੈਸ਼ਲ ਜਿਹੜਾ ਉੱਡ ਨਾਲ ਸੈਲੋ ਟੇਬ ਵੀ ਲੱਗਦੀ ਹੈ ਜਿਹੜੀ ਕਿ ਉਖੜੇ ਨਾ ਤੇ ਉਹਦੇ ਬਾਅਦ ਇੱਕ ਬੈਟਰੀ ਹੁੰਦੀ 12 ਵੋਲਟ ਦੀ 12 ਵੋਲਟ ਦੀ ਬੈਟਰੀ ਨਾਲ ਅਟੈਚ ਕਰਕੇ ਤੇ ਫਿਰ ਉਹਨੂੰ ਜਗਾ ਕੇ ਚੈੱਕ ਕਰੀਦਾ ਫਿਰ ਚੜਾ ਕੇ ਵੀ ਚੈੱਕ ਕਰੀਦੀ ਹੈ ਤੇ ਫਿਰ ਲੋਕੀ ਆਣ ਕੇ ਮੰਗਦੇ ਸਾਡੇ ਕੋਲ ਲਾਈਟ ਵਾਲੀ ਗੱਡੀ ਦਿਓ ਵੇਖ ਕੇ ਵੀਡੀਓ ਸਾਡੀ ਤੇ ਕਾਫੀ ਡਿਮਾਂਡ ਹੈ ਕਾਫੀ ਡਿਮਾਂਡ ਹੈ ਅ ਵੀ ਕਹੀਏ 100 ਸਵਾ 100 ਪੀਸ ਸਾਡਾ ਸੀਜ਼ਨ 'ਚ ਇਹ ਓਪਰਚ्युनिटी ਨਿਕਲ ਜਾਂਦਾ ਨਹੀਂ ਗਈ ਪਿਛਲੀ ਵਾਰ ਨਹੀਂ ਹਰ ਸਾਲ ਬਣਾਣੇ ਆ ਐਰ ਕੀ ਜਦਾ ਹਾਂ ਐਰ ਕੀ ਉਹ ਨੰਬਰ ਸਾਰੇ ਅੱਜ ਵੀ ਦੇ ਕੇ ਆਂ ਦਰਜਣ ਤੇ ਕੱਲ ਉਹਨਾਂ ਨੂੰ ਮੈਂ ਕਿਹਾ ਫੇਰ ਤੁਹਾਨੂੰ 12 ਜਾਂ 15 ਪੀਸ ਮੈਂ ਫੇਰ ਤਿਆਰ ਕਰਕੇ ਦੇ ਸਕਦਾ ਐਸਲੇ ਸਾਡੇ ਕੋਲ ਬੰਦ ਹੀ ਨਹੀਂ ਕਿ ਭਾਈ ਸਾਡੇ ਗਗਦੜ ਟਾਈਮ ਹੁੰਦਾ ਜਿਆਦਾ ਅੱਜ ਕੱਲ ਨੀ ਨਾਮ ਦੀਆਂ ਬਣਾਉਂਦੇ ਬੱਚਿਆਂ ਦੇ ਹਾਂਜੀ ਆਪਣੇ ਨਾਮ ਦੀਆਂ ਬਣਾਉਂਦੇ ਨੇ ਕੋਈ ਆਪਣੇ ਕੋਈ ਵੀ ਰਿਸ਼ਤੇਦਾਰਾਂ ਦੇ ਨਾਮ ਦੀ ਬਣਵਾ ਕੇ ਕਈ ਤੇ ਚੜਾ ਕੇ ਤੋੜ ਕੇ ਛੱਡਦੇ ਨੇ ਜਿਸ ਤਰ੍ਹਾਂ ਬੱਚਿਆਂ ਦੀ ਲੋੜੀ ਉਹਨਾਂ ਵਾਸਤੇ ਹਾਂ ਉਹਨਾਂ ਦੀ ਵੀ ਬਣਾਉਂਦੇ ਆ ਜੀ ਭਾਵੇਂ ਕੋਈ ਸਾਨੂੰ ਕੋਈ ਕਵੇ ਸਾਡੀ ਬੱਚੇ ਦੀ ਫੋਟੋ ਲਗਾਣੀ ਆ ਹੀ ਉਹ ਫੋਟੋ ਵੀ ਲਗਾ ਦਿਆਗੇ ਜਗਣ ਵਾਲੀ ਹੈ ਜਗਣ ਵਾਲੀ ਇਹ ਵਿੱਚ ਫੋਟੋ ਵੀ ਲੱਗ ਜਾਏਗੀ ਉੱਤੇ ਵੀ ਲਾਈਟਾਂ ਲੱਗਣਗੀਆਂ ਹਾਂ ਉੱਤੇ ਵੀ ਲਾਈਟਾਂ ਲੱਗ ਜਾਣਗੀਆਂ ਇੱਕ ਫੋਟੋ ਵਾਲੀ ਬਣ ਜੇਗੀ ਵਿੱਚ ਉਹਨਾਂ ਸਟਿੱਕਰਾਂ ਵਾਲੇ ਵੀ ਵੀਡੀਓ ਬਣਾਉਣੇ ਨੇ ਵੱਡੇ 6 ਤਾਵਾ ਬਣਾਉਣਾ 6 ਤਾਵਾ ਬਣਾ ਲੈ ਹਾਡੇ ਨੂੰ 3 ਤਾਵਾ ਬਣਾਉਣਾ 3 ਤਾਵਾ ਬਣਾ ਲੈ ਕਿੰਨੇ ਦੇ ਗੁੱਡਾ ਵੇਚੇ ਇਹ ਗੁੱਡਾ ਸੀ 250 ਰੁਪਏ ਦਿੰਨੇ ਆ ਜੀ ਜਗਦਾ ਕਿੰਦਾ ਵਾਕ ਜਗਦਾ ਤੁਹਾਨੂੰ ਹੁਣੇ ਤੁਹਾਨੂੰ ਦਿਖਾ ਦਿੰਨੇ ਬੈਟਰੀ ਤੇ ਲਾ ਕੇ ਵੀ ਦਿਖਾ ਦਿੰਦਾ ਮੈਂ ਤੁਹਾਨੂੰ ਹੁਣੇ ਕਿਉਂਕਿ ਫੇ ਜਮੀਂ ਡਿਮਾਂਡ ਕਰਦੇ ਹਾਂ ਹਾਂਜੀ ਹਾਂਜੀ ਵੇਖ ਕੇ ਹੁਣ ਰਾਤ ਨੂੰ ਫੇ ਹੁਣੇ ਫਿਰ ਕੇ ਇਹਨਾਂ ਤੁਹਾਡੀ ਵੀਡੀਓ ਦੇਖ ਕੇ ਤੁਹਾਨੂੰ ਹਾਂਜੀ ਵੀਡੀਓ ਬਹੁਤ ਵਧੀਆ ਬਣੀ ਕਿ ਬਹੁਤ ਬਹੁਤ ਦੂਰੋਂ ਆ ਰਹੇ ਨੇ ਲੋਗ ਆ ਦੇਖੇ ਜਾਂਦੇ ਲੋਕੀ ਅੰਬਰਸਰ ਲੈਣ ਜਾਂਦੇ ਤੁਸੀਂ ਅੰਬਰਸਰ ਗੁੱਡੇ ਦੇਣ ਜਾਂਦੇ ਹਾਂਜੀ ਉਹ ਕੀ ਕਰੀਏ ਫਿਰ ਮੰਗਦੇ ਨੇ ਉਹਨਾਂ ਕੋ ਵੀ ਟਾਈਮ ਨਹੀਂ ਹੁੰਦਾ ਚੀਜ਼ਾਂ ਬਣਾਉਂਦਾ ਵਧੀਆ ਤੋਂ ਵਧੀਆ ਚੀਜ਼ਾਂ ਤੇ ਤੁਸੀਂ ਲਾਈਟ ਇਹਦੇ ਨਾਲ ਗੰਮ ਲੱਗੀ ਹੁੰਦੀ ਹੈ ਇਹਨੂੰ ਲਾਈਟ ਨੂੰ ਨੰਮ ਲੱਗੀ ਹੁੰਦੀ ਹੈ ਇੱਕ ਪਾਸੇ ਲਾਈ ਜਦੋਂ ਕਾਗਜ਼ ਤੇ ਨਾਲ ਨਾਲ ਚ ਮੇੜੀ ਜਾਂਦੀ ਹੈ ਨਾਲ ਜਿੱਥੇ ਮੜਾ ਜੋੜ ਪੈਣਾ ਉਥੇ ਨਾਲ ਟੇਪ ਲਾ ਦਿੱਤੀ ਜਿਹਨੂੰ ਜਿੱਥੋਂ ਕਮਾਨੀ ਹੁੰਦੀ ਲਾਈਟ ਉਹ ਤੁਹਾਨੂੰ ਅਰੇ ਵਿੱਚ ਕੋਈ ਦੋ ਨਾ ਕੋਈ ਦਿੱਕਤ ਨਹੀਂ ਇਹਨੇ ਚੱਲਦੇ ਰਹਿਣਾ ਹਾਂ ਇਹ ਕਹੇ ਦੀ ਲਾਈਟ ਡੇਮ ਹੋ ਜਾਏਗੀ ਜਦੋਂ ਘੰਟਾ ਡੇਢ ਘੰਟਾ ਲਗਾਤਾਰ ਚੱਲੇਗੀ ਤੇ ਫਿਰ ਲਾਈਟ ਆਪਣੀ ਬੈਟਰੀ ਬਦਲ ਲਓ ਕਿੰਨਾ ਖਰਚਾ ਆਉਂਦਾ ਓਏ ਬੈਟਰੀ ਦਾ 20 ਰੁਪਏ ਸਾਰਾ ਖਰਚਾ ਮਿਲ ਜਾਂਦੀ ਇੱਥੇ ਹਾਂ ਮਿਲ ਜਾਂਦੀ ਇਲੈਕਟ੍ਰੀਸ਼ੀਅਨ ਵਾਲੀ ਦੁਕਾਨਾਂ ਤੋਂ